ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਉਸੇ ਮੁੱਦੇ ਤੇ ਜਿਹੜਾ ਕਿ ਕੱਲ ਦਾ ਜਿਹੜਾ ਇੱਕ ਬਹੁਤ ਵੱਡਾ ਮੁੱਦਾ ਬਣਾ ਲਿਆ ਉਹਨੂੰ। ਮੈਂ ਤੁਹਾਨੂੰ ਵਿਸਤਾਰ ਦੇ ਨਾਲ ਗੱਲ ਕਰਦਾ, ਤੁਸੀਂ ਇਕੱਲੀ ਇਕੱਲੀ ਜਿਹੜੀ ਗੱਲ ਆ ਉਹ ਸੁਣਨੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ ਚੈਨਲ ਨੂੰ, ਤੇ ਫਿਰ ਬੜੇ ਧਿਆਨ ਨਾਲ ਸੁਣਨਾ। ਮੈਂ ਤੁਹਾਨੂੰ ਇੱਕ ਦੋ ਵੀਡੀਓ ਇਹੋ ਜਿਹੀਆਂ ਸੁਣਾਉਂਗਾ ਕਿ ਜਿਹੜੀਆਂ ਅਜੇ ਵੀ ਪੰਜਾਬ ਉੱਤੇ ਵੱਡਾ ਵਾਰ ਕਰ ਰਹੀਆਂ ਨੇ, ਅਜੇ ਵੀ ਪੰਜਾਬੀਆਂ ਨੂੰ ਵੰਗਾਰ ਰਹੀਆਂ ਨੇ। ਇਹ ਕੰਗਨਾ ਰਣੌਤ ਦੇ ਥੱਪੜ ਵੱਜ ਕੇ ਜਿਹੜਾ ਹਜੇ ਵੀ ਇਹਨਾਂ ਤੋਂ ਸਬਕ ਨਹੀਂ ਸਿੱਖਦੇ ਬੰਦੇ ਲੋਕ। ਤੁਹਾਨੂੰ ਪੰਜਾਬ ਦੇ ਉੱਤੇ ਕਿਸ ਤਰ੍ਹਾਂ ਜਲੀਲ ਕੀਤਾ ਜਾ ਰਿਹਾ, ਕਿਸ ਤਰ੍ਹਾਂ ਤੁਹਾਨੂੰ ਤਾਅਨੇ ਮਿਹਣੇ ਮਾਰੇ ਜਾ ਰਹੇ ਨੇ, ਉਹਦੇ ਬਾਬਤ ਵੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਆਪਾਂ ਕੰਗਨਾ ਰਣੌਤ ਬਾਰੇ, ਜਿਹੜੀ ਕਿ ਹਿਮਾਚਲ ਦੇ ਵਿੱਚੋਂ ਐਮਪੀ ਬਣਦੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੰਡੀ ਏਅਰਪੋਰਟ ਤੇ ਜਾ ਕੇ ਜਦੋਂ ਉਹਦੀ ਚੈਕਿੰਗ ਹੁੰਦੀ ਆ ਤਾਂ ਗਾਹਾਂ ਨੌਜਵਾਨ ਜਿਹੜੀ ਲੜਕੀ ਆ ਕੁਲਵਿੰਦਰ ਕੌਰ, ਉਹਦੇ ਵੱਲੋਂ ਉਹਦੇ ਥੱਪੜ ਜੜਿਆ ਜਾਂਦਾ ਗਾ। ਥੱਪੜ ਕਿਉਂ ਮਾਰਿਆ ਜਾਂਦਾ, ਸਾਰਿਆਂ ਨੂੰ ਵਜ੍ਹਾ ਪਤਾ ਹੈਗਾ ਕਿ ਜਦੋਂ ਕੰਗਨਾ ਰਣੌਤ ਜਦੋਂ ਕਿਸਾਨੀ ਸੰਘਰਸ਼ ਚੱਲਦਾ ਸੀ ਉਦੋਂ ਸਾਡੀਆਂ ਮਾਵਾਂ ਭੈਣਾਂ ਬੀਬੀਆਂ ਨੂੰ ਟਕੇ ਟਕੇ ਤੇ ਵੇਚਣ ਵਾਲੀਆਂ ਕਹਿੰਦੀ ਹੁੰਦੀ ਸੀ, ਸੌ ਸੌ ਰੁਪਈਆ ਦਿਹਾੜੀ ਤੇ ਕਹਿਣ ਵਾਲੇ ਕਹਿੰਦੀ ਹੁੰਦੀ ਸੀ, ਇਹ ਤਾਂ ਦਿਹਾੜੀ ਤੇ ਲਿਆਂਦੀਆਂ ਹੋਈਆਂ ਨੇ। ਫਿਰ ਤਾਂ ਸਾਨੂੰ ਜਿਹੜਾ ਕਿਸਾਨਾਂ ਨੂੰ ਅੱਤਵਾਦੀ, ਖਾਲਿਸਤਾਨੀ, ਵੱਖਵਾਦੀ, ਟਕੇ ਟਕੇ ਦੇ ਲੋਕ ਪਤਾ ਨਹੀਂ ਕੀ ਕੀ ਬਕਵਾਸ ਕਰਦੀ ਸੀ। ਉਦੋਂ ਇਹਨਾਂ ਲੋਕ ਜਿਹੜੇ ਅੱਜ ਉਹਦੀ ਹਮਾਇਤ ਤੇ ਆਏ ਨੇ, ਉਦੋਂ ਉਹ ਲੋਕ ਕਿੱਥੇ ਮਰੇ ਸੀ? ਉਦੋਂ ਉਹਨਾਂ ਦੇ ਲੋਕਾਂ ਦੀਆਂ ਅੱਖਾਂ ਕਿੱਥੇ ਫੁੱਟੀਆਂ ਸੀ? ਉਹਨਾਂ ਨੂੰ ਉਦੋਂ ਸੁਣਨਾ ਬੰਦ ਬੰਦ ਹੋ ਗਿਆ ਸੀ ਉਦੋਂ। ਅੱਜ ਜਿਹੜੀ ਕੰਗਨਾ ਰਣੌਤ ਦੇ ਇੱਕ ਥੱਪੜ ਮਾਰੇ ਤੋਂ ਐਡਾ ਉਹਨਾਂ ਨੂੰ ਦੁੱਖ ਲੱਗਿਆ, ਤੇ ਜਦੋਂ ਪੰਜਾਬੀ ਲੋਕਾਂ ਨੂੰ ਜਿਹੜੇ ਤੁਹਾਡੇ ਢਿੱਡ ਭਰਦੇ ਨੇ ਜਾਂ ਕਿਤੇ ਵੀ ਜਦੋਂ ਹਮੇਸ਼ਾ ਭੀੜ ਪੈਂਦੀ ਆ, ਪੰਜਾਬੀ ਅੱਗੇ ਖੜਦੇ ਨੇ, ਚਾਹੇ ਕਿਸੇ ਮਰਜ਼ੀ ਮਹਿਕਮੇ 'ਚ ਲਾ ਲਓ, ਫੌਜ 'ਚ ਲਾ ਲਓ, ਚਾਹੇ ਹੜ੍ਹ ਪੀੜਤਾਂ ਦੇ ਵਿੱਚ ਲਾ ਲਓ, ਤੇ ਜਦੋਂ ਸਭ ਤੋਂ ਵੱਧ ਪੰਜਾਬੀ ਅੱਗੇ ਆਉਂਦੇ ਨੇ। ਤੇ ਜਦੋਂ ਪੰਜਾਬੀਆਂ ਨੂੰ ਖਾਲਿਸਤਾਨੀ, ਅੱਤਵਾਦੀ, ਵੱਖਵਾਦੀ ਕਹਿਣਾ, ਉਦੋਂ ਤੁਹਾਡੀਆਂ ਜ਼ਬਾਨਾਂ ਸਾਰਿਆਂ ਦੇ ਬੰਦ ਹੋ ਜਾਣੀਆਂ। ਉਦੋਂ ਤੁਸੀਂ ਕਿਉਂ ਨਹੀਂ ਐਕਸ਼ਨ ਲੈਂਦੇ? ਇੱਥੇ ਕੋਈ ਹਿੰਦੂ, ਮੁਸਲਮਾਨ ਜਾਂ ਸਿੱਖਾਂ ਦਾ ਮਸਲਾ ਨਹੀਂ ਇਹ, ਇਹ ਤਾਂ ਸਾਡੀ ਇੱਕ ਕਹਿ ਦਈਏ ਕਿ ਅਣਖ ਦਾ ਮਸਲਾ ਹੁੰਦਾ ਹੈਗਾ। ਜਦੋਂ ਜਦੋਂ ਸਾਨੂੰ ਕਿਸੇ ਨੇ ਵੰਗਾਰਿਆ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਆਪਦਾ ਸਿੱਖ ਹੋਵੇ, ਹਿੰਦੂ ਹੋਵੇ, ਈਸਾਈ ਹੋਵੇ, ਚਾਹੇ ਕੋਈ ਮਰਜ਼ੀ ਧਰਮ ਦਾ, ਇੱਥੇ ਕੋਈ ਉਹ ਨਹੀਂ। ਜ਼ੁਲਮ ਕਰਨ ਵਾਲਾ ਜਿਹੜਾ ਸਿੱਖ ਕੌਮ ਉੱਤੇ ਕਰਦਾ ਗਾ, ਸਿੱਖ ਕੌਮ ਉਹਦੀ ਜਾਤ ਨਾ ਪਾਤ ਨਾ ਕੁਛ ਨਹੀਂ ਦੇਖਦਾ। ਪਰ ਸਾਡੇ ਯੋਧਿਆਂ ਵੱਲੋਂ ਕੁਰਬਾਨੀਆਂ ਹਮੇਸ਼ਾ ਕੀਤੀਆਂ ਜਾਂਦੀਆਂ ਤੇ ਕੀਤੀਆਂ ਜਾ ਰਹੀਆਂ ਨੇ। ਇਸੇ ਕੌਮ ਦੇ ਅੰਦਰ ਜਿਹੜਾ ਡੀ ਐਨ ਏ ਆ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਭਰਿਆ ਹੋਇਆ ਗਾ, ਇਹ ਹਮੇਸ਼ਾ ਆਪਣਾ ਬਦਲਾ ਲੈਂਦਾ ਗਾ, ਚਾਹੇ ਕਿਸੇ ਮਰਜ਼ੀ ਰੂਪ ਵਿੱਚ ਲੈ ਲਏ।
ਹੁਣ ਥੱਪੜ ਕਿਉਂ ਮਾਰਿਆ? ਥੱਪੜ ਦੀ ਵਜ੍ਹਾ ਸਾਰਿਆਂ ਨੂੰ ਪਤਾ ਹੈਗਾ। ਇੱਕ ਥੱਪੜ ਦਾ ਬਵਾਲ ਜਿਹੜਾ ਹੈਗਾ ਸਾਰੀ ਆਪਾਂ ਕਹਿ ਦਈਏ ਇਸੇ ਹਿੰਦੁਸਤਾਨ ਦੇ ਵਿੱਚ ਫੈਲ ਚੁੱਕਿਆ ਗਾ ਤੇ ਬਾਹਰਲੀਆਂ ਕੰਟਰੀਆਂ ਵਿੱਚ ਤਾਂ ਫੈਲਣੀ ਫੈਲਣਾਗਾ। ਬੇਸ਼ੱਕ ਲੋਕ ਬਹੁਤੇ ਬਾਹਰਲੀਆਂ ਕੰਟਰੀ ਤੋਂ ਲੈ ਕੇ ਪੰਜਾਬ ਦੇ ਵਿੱਚ ਵਾਸੀ ਨੇ ਜਿਹੜੇ ਆਪਣੀ ਭੈਣ ਕੁਲਵਿੰਦਰ ਕੌਰ ਦੇ ਹੱਕ ਵਿੱਚ ਆਏ ਨੇ, ਆਉਣਾ ਵੀ ਚਾਹੀਦਾ ਹੈਗਾ। ਪਰ ਤੁਹਾਨੂੰ ਮੈਂ ਇੱਕ ਦੋ ਵੀਡੀਓ ਇਹੋ ਜਿਹੀਆਂ ਸੁਣਾਉਂਗਾ। ਅੱਜ ਜਿਹੜੀ ਕੰਗਨਾ ਰਣੌਤ ਦਾ ਜਿਹੜਾ ਭੈਣ ਆ ਉਹਦਾ ਬਿਆਨ ਵੀ ਸੁਣਾਉਣਾ ਤੁਹਾਨੂੰ, ਇੱਕ ਮੈਂ ਹੋਰ ਵੀਡੀਓ ਸੁਣਾਉਂਗਾ। ਉਹ ਵੀਡੀਓ ਹੈਗੀ ਆ ਕੋਈ ਸਾਧਵੀ ਆ ਦੇਵਾ ਪ੍ਰਗਿਆ ਠਾਕੁਰ, ਇਹੋ ਜਿਹਾ ਕੋਈ ਨਾਮ ਆ ਉਹਦਾ, ਤੁਹਾਨੂੰ ਉਹ ਵੀ ਮੈਂ ਵੀਡੀਓ ਸੁਣਾਉਣਾ ਉਹਦੀ। ਪਹਿਲਾਂ ਮੈਂ ਤੁਹਾਨੂੰ ਜਿਹੜੀ ਕੰਗਨਾ ਰਣੌਤ ਦੀ ਭੈਣ ਦਾ ਬਿਆਨ ਆਇਆ ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦਿੰਦਾ। ਇਹ ਕੰਗਨਾ ਰਣੌਤ ਦੀ ਭੈਣ ਆ ਕੋਈ ਰੰਗੋਲੀ, ਇਹ ਕਹਿੰਦੀ ਪੰਜਾਬੀਆਂ ਨੇ ਅੰਮ੍ਰਿਤਪਾਲ ਤੇ ਇੰਦਰਾ ਗਾਂਧੀ ਦੇ ਕਾਤਲਾਂ ਨੂੰ ਐਮਪੀ ਜਿਤਾ ਕੇ ਕਹਿੰਦੀ ਕੀ ਸਾਬਤ ਕੀਤਾ। ਹੁਣ ਤੁਸੀਂ ਇਹਦਾ ਦੇਖੋ ਮਾਇਨੇ ਕਿੱਡੇ ਵੱਡੇ ਮਾਇਨੇ ਰੱਖਦਾ ਇਹ ਬਿਆਨ ਆ। ਇਹ ਕੋਈ ਛੋਟਾ ਮੋਟਾ ਬਿਆਨ ਨਹੀਂ, ਇਹ ਕੋਈ ਆਮ ਵੀ ਉਹਨੇ ਆਪ ਚੁੱਪ ਕਰਕੇ ਇਕੱਲੇ ਨਹੀਂ ਦਿੱਤਾ। ਜਿਹੜਾ ਬੰਦਾ, ਜਿਹੜਾ ਨੌਜਵਾਨ ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿੱਤਦਾ ਹੈਗਾ, ਜਿਹੜਾ ਨੌਜਵਾਨ ਲੱਖ ਦੇ ਕਰੀਬ ਵੋਟਾਂ ਨਾਲ ਜਿੱਤਦਾ ਹੈਗਾ। ਹੁਣ ਤੁਸੀਂ ਕਹਿੰਦੇ ਹੋ ਡੈਮੋਕ੍ਰੇਸੀ ਡੈਮੋਕ੍ਰੇਸੀ, ਹੁਣ ਤਾਂ ਇਹਨਾਂ ਨੇ ਤੁਹਾਡੇ ਸੰਵਿਧਾਨ ਰਾਹੀਂ ਡੈਮੋਕ੍ਰੇਸੀ ਰਾਹੀਂ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ, ਇਹਨਾਂ ਲੋਕਾਂ ਨੇ ਫਤਵਾ ਦਿੱਤਾ ਪੰਜਾਬ ਦਿਆਂ ਨੂੰ। ਤੇ ਤੂੰ ਹਿਮਾਚਲ ਤੋਂ ਜਿੱਤ ਕੇ ਆਈ ਹੈ ਤੇਰੀ ਭੈਣ, ਇਹਨੂੰ ਪੁੱਛਣਾ ਹੋਵੇ ਤੇ ਉਹ ਲੋਕ ਨਹੀਂ, ਹੁਣ ਅਸੀਂ ਇੱਥੇ ਕਹਿਣਾ ਨਹੀਂ ਚਾਹੁੰਦੇ। ਇਹ ਤੂੰ ਇਕੱਲੇ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਜਾਂ ਭਾਈ ਸਰਬਜੀਤ ਸਿੰਘ ਨੂੰ ਨਹੀਂ ਇਹ ਗੱਲ ਜਿਹੜੀ ਕਹੀ ਵੰਗਾਰਿਆ, ਇਹ ਤੂੰ ਸਾਰੀ ਸਿੱਖ ਕਮਿਊਨਿਟੀ ਨੂੰ ਜਿਹੜਾ ਇਹ ਇੱਕ ਵੰਗਾਰ ਪਾਈ ਆ। ਸਾਰੇ ਜਿਹੜੇ ਲੋਕਾਂ ਨੇ ਐਡੀ ਵੱਡੀ ਜਿਹੜੀ ਵੋਟ ਪਾਈ ਆ, ਤੂੰ ਸਾਰਿਆਂ ਨੂੰ ਇਹ ਕਹਿ ਗੱਲ ਕਹਿ ਰਹੀ ਆ, ਪਰ ਕਿਸੇ ਨੇ ਇਹਦੇ ਤੇ ਕੋਈ ਸਟੈਂਡ ਨਹੀਂ ਲੈਣਾ, ਨਾ ਸਰਕਾਰਾਂ ਨੇ ਲੈਣਾ, ਨਾ ਕਿਸੇ ਨੇ ਹੋਰ ਬੋਲਣਾ ਕਿ ਤੂੰ ਇਸ ਤਰ੍ਹਾਂ ਜਿਹੜੇ ਬਿਆਨ ਦੇ ਰਹੀ ਆ। ਫਿਰ ਕਹਿੰਦੇ ਸਿੱਖ ਅੱਤਵਾਦੀ ਆ, ਸਿੱਖ ਵੱਖਵਾਦੀ ਆ ਜੀ, ਇਹਨੂੰ ਫੰਡਿੰਗ ਆਈ ਹੋਣੀ, ਇਹਨੂੰ ਫਲਾਨਾ ਆਇਆ ਹੋਊ, ਇਹਨੂੰ ਧਮਕਾ ਆਇਆ ਹੋਊਗਾ। ਉਹ ਕੁੜੀ ਦੇ ਜਜ਼ਬਾਤਾਂ ਨੂੰ ਸਮਝੋ। ਜਦੋਂ ਉਹਦੀ ਮਾਂ ਬੈਠੀ ਆ ਧਰਨੇ ਦੇ ਵਿੱਚ, ਜਦੋਂ ਤੁਸੀਂ ਕਿਸੇ ਦੀ ਮਾਂ ਭੈਣ ਨੂੰ ਸੌ ਸੌ ਦੇ ਟਕੇ ਟਕੇ ਤੇ ਵਿਕਣ ਵਾਲੀਆਂ ਕਹੋਗੇ, ਫਿਰ ਗੁੱਸਾ ਤਾਂ ਆਟੋਮੈਟਿਕ ਆਊਗਾ। ਤੁਹਾਨੂੰ ਇੱਕ ਹੋਰ ਸਾਧਵੀ ਦੀ ਜਿਹੜੀ ਸੁਣਾਉਣਾਗਾ। ਇੱਕ ਹਰੇਕ ਆਪਣੇ ਇਹ ਬੜਾ ਸਿੱਖ ਕੌਮ ਦੇ ਵਿੱਚ ਆ, ਆਪਦੇ ਘਰ ਦੇ ਉਹੀ ਗੱਲ ਗੁਆਂਢੀ ਭੁੱਖੇ ਮਰੀ ਜਾਣ, ਅਸੀਂ ਲੰਗਰ ਲਾਉਣ ਤੁਰ ਪੈਂਦੇ ਆ, ਇਹਨਾਂ ਦਾ ਅਸੀਂ ਢਿੱਡ ਭਰਦੇ ਆ।
ਇਸ ਕਰਕੇ ਤੁਹਾਡੇ ਤੇ ਵਾਰ ਬਿੰਦੇ ਬਿੰਦੇ ਕਰਦੇ ਨੇ, ਬਾਰ-ਬਾਰ ਕਰਦੇ ਨੇ। ਹੁਣ ਤੁਹਾਨੂੰ ਅੱਜ ਮੈਂ ਜਿਹੜੀ ਵੀਡੀਓ ਸੁਣਾਉਂਗਾ, ਬੇਸ਼ੱਕ ਉਹਦੇ ਵਿੱਚ ਕੁਝ ਗੱਲਾਂ ਸੱਚ ਵੀ ਨੇ, ਸਾਨੂੰ ਇਹ ਸਮਝਣ ਦੀ ਲੋੜ ਵੀ ਆ। ਪੰਜਾਬੀਆਂ ਨੂੰ ਇੱਕ ਉਹਨੇ ਵੰਗਾਰਿਆ ਵੀ ਆ, ਉਹਨਾਂ ਨੇ ਪੰਜਾਬੀਆਂ ਦੀ ਅਣਖ ਉੱਤੇ ਵੱਡਾ ਸਵਾਲ ਚਿੰਨ੍ਹ ਖੜਾ ਵੀ ਕੀਤਾਗਾ, ਪਰ ਲੋਕਾਂ ਨੂੰ ਹੁਣ ਸਮਝਣਾ ਹੋਵੇਗਾ। ਤੇ ਦੂਜੇ ਪਾਸੇ ਉਹਨੇ ਜਿਹੜੇ ਮਿਹਣੇ ਮਾਰੇ ਨੇ ਜਾਂ ਜੋ ਕੁਛ ਕਿਹਾ, ਤੁਹਾਨੂੰ ਉਹ ਵੀਡੀਓ ਸੁਣਾਉਣਾ ਪਹਿਲਾਂ ਥੋੜੀ ਜਿਹੀ ਕਲਿੱਪ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
कि जो आज कंगना के मुंह पे थप्पड़ नहीं, तुम्हारे मुंह पे थप्पड़ है। ये पूरे राजपुताना पे थप्पड़ है, ये पूरे राष्ट्र पे थप्पड़ है। ये हिमाचल की बेटी का नहीं, पूरे हिमाचलियों का अपमान है। है? एक बेटी के ऊपर थप्पड़ मारकर, ये कोई शेरनी वाला काम नहीं है। आप ललकार कर आते और फिर कहते कंगना को थप्पड़ मारेंगे, हमला करेंगे, भले अगली आहुति चढ़ जाती। वो थप्पड़ मार के, अपमान करके, एक सांसद को नीचे दिखा के, या आप जातियों पर टिप्पणी करके, ये कोई अच्छा काम कर रहे हो आप? ये बढ़िया काम कर रहे हो? बीजेपी को हरा देते ना सारी जगह से, इतना दम था किसी में, क्यों नहीं हराई? दो सौ चालीस सीटें या दो सौ पचानवे के दो सौ बानवे सीटें फिर भी आ गई। ये जो महिला है ना बेचारी कुलविंदर, इसको पता नहीं किसने इसके दिमाग में क्या डाला होगा, क्या नहीं डाला होगा। क्या अब चार दिन पोस्ट आएंगी, पांचवें दिन कोई सपोर्ट करने नहीं आया। लखा सिधाना जिता लिया आपने? अस्सी हजार ही सरदार हैं अपना पंजाब में, सिर्फ इतनी वोट है। अमृतपाल को बाहर निकलवा लिया आप लोगों ने, आ गया अमृतपाल बाहर। तो ये लोग पांच दिन पोस्ट डालते हैं, छठे दिन कोई नहीं मिलता। कुलविंदर की भी पोस्टें पांच ही दिन आएंगी, जब उसकी नौकरी चली जाएगी, जब वो खुड्डा लाइन चली जाएगी, जब उसके पास उसके परिवार के साथ गलत होगा। कई आंदोलनकारी सिर्फ पोस्ट डाल के, गाली दे के, जातिगत गाली दे के उसके बाद नहीं मिलते। सिखों ने जब हमला कर दिया तो उसको याद करेंगे। तुमने कांग्रेस को पंजाब से खत्म क्यों नहीं कर दिया? टायर जला जला कर गर्दन में डाले गए थे। कांग्रेस खत्म होगी क्या वहां से? परिवार खत्म हो गया क्या? कल मैंने राहुल गांधी को देखा गुरुद्वारे के अंदर, पीछे ऐसे हाथ खड़े खड़ा था, वो ऐसे हाथ भी नहीं कर रहा था। एक वर्दी के ऊपर है ना, वर्दी के ऊपर ट्रस्ट करता आदमी, चाहे वो मुस्लिम पहने, चाहे कश्मीर का व्यक्ति पहने, चाहे वो पंजाब का व्यक्ति पहने, चाहे हरियाणा।
ਲੰਬੀ ਹੈ ਵੀਡੀਓ ਕਾਫੀ ਹੈ, ਤੁਹਾਨੂੰ ਜਿਹੜੀ ਮੋਟੀ ਮੋਟੀ ਜਿਹੜੀਆਂ ਗੱਲਾਂ ਮੈਂ ਸੁਣਾ ਦਿੱਤੀਆਂ। ਪਹਿਲਾਂ ਇਹਨਾਂ ਨੇ ਕਿਹਾ ਕਿ ਤੁਸੀਂ ਐਮਪੀ ਬਣਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਕਢਾ ਲਿਆ ਬਾਹਰ, ਤੁਹਾਡੇ ਤੇ ਇੱਕ ਵੱਡੀ ਵੰਗਾਰ ਆ, ਸਿੱਖ ਕੌਮ ਉੱਤੇ ਇੱਕ ਵੱਡਾ ਚੈਲੰਜ ਆ, ਕੌਮ ਉੱਤੇ ਵੱਡਾ ਇੱਕ ਸਵਾਲੀਆ ਚਿੰਨ੍ਹ ਆ। ਇਹ ਇਹ ਸਾਡੀ ਭਗਵੰਤ ਮਾਨ ਦੀ ਸਰਕਾਰ ਨੂੰ ਚਾਹੀਦਾ, ਇਹ ਸਾਡੇ ਮੁੱਖ ਮੰਤਰੀ ਨੂੰ ਚਾਹੀਦਾ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ। ਸਾਨੂੰ ਹੁਣ ਇਹੋ ਜਿਹੇ ਬਿਆਨ ਸੁਣਨ ਸੁਣਨੇ ਮਿਲਣਗੇ? ਇੱਕ ਐਮਪੀ ਨੂੰ ਵੀ ਤੁਸੀਂ ਬਾਹਰ ਨਹੀਂ ਕਢਾ ਸਕੇ, ਕੀ ਉਹਦੇ ਤੇ ਦੋਸ਼ ਨੇ? ਕੀ ਉਹਨੇ ਬੰਬ ਚਲਾਤਾ? ਤੇ ਦੂਜਾ ਇਹਨੇ ਕਿਹਾ ਕਿ ਤੁਸੀਂ ਜੇ ਐਡੀ ਹਤੈਸੀ ਸੀ, ਲੱਖਾ ਸਿਧਾਣਾ ਜਿਤਾ ਦਿੱਤਾ।
ਇਹਨੂੰ ਪੁੱਛਣਾ ਹੋਵੇ, ਬੀਬੀ ਅਸੀਂ ਲੱਖਾ ਸਿਧਾਣਾ ਨਹੀਂ ਜਿਤਾਇਆ, ਲੋਕਾਂ ਨੇ ਨਹੀਂ ਜਿਤਾਇਆ ਤੇ ਅੰਮ੍ਰਿਤਪਾਲ ਨੂੰ ਜਿਤਾ ਦਿੱਤਾ, ਭਾਈ ਸਰਬਜੀਤ ਸਿੰਘ ਨੂੰ ਲੋਕਾਂ ਨੇ ਜਿਤਾ ਦਿੱਤਾ ਤੇ ਉਹ ਕਹਿੰਦੇ ਤੁਸੀਂ ਅੱਤਵਾਦੀ ਜਿਤਾ ਦਿੱਤੇ। ਜੇ ਲੱਖੇ ਸਿਧਾਣਾ ਕੱਲ੍ਹ ਨੂੰ ਜਿੱਤ ਜਾਂਦਾ, ਤੁਸੀਂ ਉਹਨੂੰ ਗੁੰਡਾ, ਬਦਮਾਸ਼, ਗੈਂਗਸਟਰ, ਪਤਾ ਨਹੀਂ ਕੀ ਕੀ ਕਹਿਣਾ ਸੀ। ਇਹ ਲੋਕ ਕਿਸੇ ਪਾਸੇ ਵੀ ਨਹੀਂ। ਇੱਕ ਗੱਲ ਇਹਨਾਂ ਦੀ ਮੈਨੂੰ ਜ਼ਰੂਰ ਜਿਹੜੀ ਇਹਦੇ ਵਿੱਚ ਸੱਚ ਲੱਗੀ ਆ, ਬਾਕੀ ਗੱਲਾਂ ਤੇ ਇਹਨਾਂ ਨੇ ਬੜਾ ਸਿੱਖ ਕੌਮ ਤੇ ਟਾਰਗੇਟ ਕੀਤਾ। ਇਹ ਸਾਧਵੀ ਨੇ, ਇਹ ਪ੍ਰਗਿਆ ਦੇਵਾ ਠਾਕੁਰ ਕੋਈ ਸਾਧਵੀ ਆ। ਹੁਣ ਬਾਕੀ ਜਿਹੜੇ ਇਹਨੇ ਗੱਲ ਕਹੀ ਆ, ਤੁਹਾਡੀ ਅਣਖ ਤੇ ਵਾਰ ਕੀਤਾ, ਤੁਹਾਨੂੰ ਇੱਕ ਝੰਜੋੜਨ ਵਾਲੀ ਗੱਲ ਕਹੀ ਆ, ਪਰ ਤੁਸੀਂ ਕਦੇ ਇਹਦੇ ਤੇ ਸਬਕ ਲੈਤੇ ਨਹੀਂ। ਫਰੀਦਕੋਟ ਵਾਲਿਆਂ ਨੇ ਤਾਂ ਫਤਵਾ ਦੇ ਦਿੱਤਾ ਸਰਬਜੀਤ ਦੇ ਹੱਕ ਵਿੱਚ, ਪਰ ਤੁਸੀਂ ਇਹਨੇ ਕਿਹਾਗਾ ਕਿ ਤੁਹਾਡੇ ਗਲਾਂ ਦੇ ਵਿੱਚ ਟਾਇਰ ਪਾਤੇ, ਤੁਹਾਨੂੰ ਸਾੜਿਆ ਗਿਆ ਪੰਜਾਬੀਆਂ ਨੂੰ, ਤੁਸੀਂ ਉਸੇ ਕਾਂਗਰਸ ਨੂੰ ਜਿਤਾ ਦਿੱਤਾ, ਹਰਾਇਆ ਕਿਉਂ ਨਹੀਂ ਪੰਜਾਬ ਦੇ ਵਿੱਚ? ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ, ਬਹੁਤ ਵੱਡਾ ਸਵਾਲ ਆ। ਤੁਹਾਡੇ ਜੇ ਦਿਮਾਗ ਹੋਵੇ ਨਾ ਤੁਹਾਡਾ, ਜੇ ਤੁਸੀਂ ਸਿੱਖ ਕਹਾਉਣ ਦੇ ਹੱਕਦਾਰ ਹੋ, ਤੁਹਾਡੇ ਉੱਤੇ ਥੋੜ੍ਹੀ ਜਿਹੀ ਮਾੜੀ ਮੋਟੀ ਕਣਕਾ ਅਣਖ ਵੀ ਬਚੀ ਆ ਤੇ ਕਾਂਗਰਸ ਨੂੰ ਵੋਟ ਪਾਉਣ ਵਾਲੇ ਸ਼ਰਮ ਨਾਲ ਮਰ ਜਾਓ, ਸ਼ਰਮ ਕਰੋ ਤੁਸੀਂ। ਸਾਡਾ ਦਰਬਾਰ ਸਾਹਿਬ ਛੇ ਜੂਨ ਕੱਲ੍ਹ ਲੰਘ ਕੇ ਗਈ ਆ, ਲੱਖਾਂ ਸਾਡਾ ਕਤਲੇਆਮ ਕੀਤਾ, ਦਰਬਾਰ ਸਾਹਿਬ ਢਾਹ ਦਿੱਤਾ, ਅਕਾਲ ਤਖਤ ਸਾਹਿਬ ਢਾਹ ਦਿੱਤਾ। ਸਾਡੇ ਦੱਸਿਆ ਵੀ ਛੋਟੇ ਬੱਚਿਆਂ ਤੋਂ ਲੈ ਕੇ ਬੁੱਢੇ ਨੌਜਵਾਨਾਂ ਤੇ ਕਿੰਨਾ ਨੇ ਕਤਲੇਆਮ ਕੀਤਾ ਸਾਡਾ। ਚੁਰਾਸੀ ਦੇ ਵਿੱਚ ਕਤਲੇਆਮ ਫੇਰ ਹੋਇਆ। ਸਾਡੇ ਕੋਹ ਕੋਹ ਕੇ ਜਿਹੜਾ ਨੌਜਵਾਨਾਂ ਨੂੰ ਗਲਾਂ ਵਿੱਚ ਟਾਇਰ ਪਾ ਪਾ ਕੇ ਇਹਨਾਂ ਨੇ ਅੱਗਾਂ ਲਾ ਲਾ ਕੇ ਇਹਨਾਂ ਨੇ ਮਚਾਇਆ ਗਾ, ਧੀ ਦਾ ਪਿਓ ਦੇ ਨਾਲ ਸੰਬੰਧ ਕਰਾਇਆ ਗਾ। ਦੱਸੋ ਕੀ ਕੀ ਜ਼ੁਲਮ ਨਹੀਂ ਕੀਤਾ ਸਾਡੇ ਨਾਲ ਬੇਅੰਤ ਬੁੱਚੜ ਦੀ ਸਰਕਾਰ ਨੇ, ਉਸੇ ਕਾਂਗਰਸ ਨੇ ਜਿਹੜਾ ਭਾਈ ਦਿਲਾਵਰ ਸਿੰਘ ਨੇ ਬੰਬ ਬੰਨ੍ਹ ਕੇ ਜਿਹੜਾ ਉਹ ਤੋਂ ਬਦਲਾ ਲਿੱਤਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਬਲਵੰਤ ਸਿੰਘ ਰਾਜੋਆਣਾ ਜਾਂ ਹੋਰ ਜਿੰਨੇ ਵੀ ਭਾਈ ਭਿਉਰਾ, ਜਿੰਨੇ ਵੀ ਸਿੰਘ ਨੇ ਨਾਲ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਤੁਹਾਡੀ ਉਹਨਾਂ ਨੇ ਆਹ ਜਿਹੜੇ ਪੱਗਾਂ ਬੰਨੀ ਬੈਠੇ ਆ, ਆਪਾਂ ਦਸਤਾਰਾਂ ਬੰਨੀ ਬੈਠੇ ਆ ਜਾਂ ਦਾੜਾ ਰੱਖੀ ਬੈਠੇ ਆ, ਇਹ ਭਾਈ ਦਿਲਾਵਰ ਸਿੰਘ ਦੀ ਦੇਣ ਆ, ਭਾਈ ਹਵਾਰਾ ਸਿੰਘ, ਜਿਹੜੇ ਜਿੰਨੇ ਵੀ ਸਿੰਘ ਨੇ ਉਹਨਾਂ ਦੀ ਦੇਣ ਦੇਣ ਆ ਇਹ। ਉੱਨੀ ਸੌ ਨੱਬੇ ਤੋਂ ਬਾਨਵੇਂ ਤਰਾਨਵੇਂ ਦਹਾਕੇ ਵਿੱਚ ਤੁਸੀਂ ਦੇਖਿਓ ਕਿਵੇਂ ਪੰਜਾਬ ਦੇ ਵਿੱਚ ਕਿਹੜਾ ਪਿੰਡ ਆ ਜਿੱਥੇ ਨੌਜਵਾਨਾਂ ਨੂੰ ਚੱਕ ਚੱਕ ਕੇ ਘਰੋਂ ਕੋ ਜਿਹੜਾ ਅਜੇ ਤੱਕ ਪਤਾ ਨਹੀਂ ਲੱਗਿਆ ਕਿ ਕਿਹੜੀ ਨਹਿਰ ਉੱਤੇ ਖਪਾ ਤੇ, ਕਿਹੜੀ ਟਾਹਲੀ ਕਿੱਕਰ ਕਿਹੜੇ ਜੰਡ ਨਾਲ ਬੰਨ੍ਹ ਕੇ ਤੁਹਾਨੂੰ ਗੋਲੀ ਮਾਰੀ ਗਈ। ਤੁਹਾਡੀਆਂ ਅਜੇ ਤੱਕ ਲਾਸ਼ਾਂ ਨਹੀਂ ਮਿਲੀਆਂ। ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਪੱਚੀ ਹਜ਼ਾਰ ਲਾਸ਼ਾਂ ਦੀ ਸ਼ਨਾਖਤ ਕੀਤੀ ਸੀ, ਜਿਨ੍ਹਾਂ ਵਿੱਚੋਂ ਪੰਦਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਦੇ ਨੌਜਵਾਨਾਂ ਦੀਆਂ ਸਭ ਤੋਂ ਵੱਧ ਲਾਸ਼ਾਂ ਸਨ। ਉੱਥੇ ਸਾਡੀਆਂ ਭੈਣਾਂ ਦੀਆਂ ਲਾਸ਼ਾਂ ਵੀ ਸਨ, ਉੱਥੇ ਸਾਡੇ ਮਾਵਾਂ ਦੀਆਂ ਲਾਸ਼ਾਂ ਵੀ ਸਨ, ਉੱਥੇ ਸਾਡੇ ਬਜ਼ੁਰਗ ਬਾਪੂ ਦੀਆਂ ਲਾਸ਼ਾਂ ਵੀ ਸਨ।
ਤੇ ਜੇ ਉਹਨੇ ਸ਼ਨਾਖਤ ਕੀਤੀ ਤਾਂ ਇਹਨਾਂ ਜ਼ਾਲਮਾਂ ਨੇ ਚੱਕ ਕੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਕਰਤਾ। ਅਜੇ ਤੱਕ ਪਤਾ ਨਹੀਂ ਲੱਗਿਆ ਕਿ ਕਿਹੜੀ ਨਹਿਰ ਦੇ ਵਿੱਚ ਉਹਦਾ ਉਹਨੂੰ ਤੋਰ ਦਿੱਤਾ। ਜਿਵੇਂ ਬਾਕੀ ਨੌਜਵਾਨਾਂ ਦਾ ਇਹਨਾਂ ਨੇ ਜਿਹੜਾ ਸ਼ਿਕਾਰ ਖੇਡਿਆ ਹੈਗਾ ਪੰਜਾਬ ਦੇ ਅੰਦਰ, ਉਹ ਕਿਹਨੇ ਖੇਡਿਆ ਹੈਗਾ? ਬੇਅੰਤ ਜਿਹੜਾ ਕਾਂਗਰਸ ਦਾ ਸਰਕਾਰ ਦਾ ਮੁੱਖ ਮੰਤਰੀ ਬਣਿਆ ਸੀ। ਤੁਸੀਂ ਐਡਾ ਚਾਰ ਲੱਖ ਨੌਜਵਾਨ ਮਰਵਾ ਕੇ ਪੰਜਾਬ ਦੇ ਵਿੱਚ ਅਜੇ ਵੀ ਕਾਂਗਰਸ ਨੂੰ ਵੋਟਾਂ ਪਾਈ ਜਾਂਦੇ, ਅਸੀਂ ਵੀ ਕਾਂਗਰਸੀ ਹਾਂ, ਅਸੀਂ ਵੀ ਕਾਂਗਰਸੀ ਹਾਂ। ਕਾਂਗਰਸ ਨੇ ਕੀ ਦੇਣਾ ਤੁਹਾਡੀ, ਕੀ ਦਿੱਤਾ ਤੁਹਾਨੂੰ? ਸ਼ਰਮ ਨਾਲ ਮਰ ਜਾਓ, ਪੰਜਾਬੀ ਕਹਾਉਣ ਦੇ ਹੱਕਦਾਰ ਨਹੀਂ। ਮੈਂ ਇਸ ਗੱਲ ਨਾਲ ਇਹਦੀ ਜਿਹੜੀ ਪ੍ਰਗਿਆ ਸਾਧਵੀ ਠਾਕੁਰ ਨੇ ਕਿਹੜਾ ਇਹ ਬਿਆਨ ਦਿੱਤਾ, ਇਹ ਸਾਰਿਆਂ ਦੀ ਅੱਖ ਜਿਹੜਾ ਝੰਜੋੜਨ ਵਾਲਾ ਬਿਆਨ ਹੈ ਇਹ। ਇਹਨੇ ਕੋਈ ਐਵੇਂ ਬਿਆਨ ਨਹੀਂ ਦਿੱਤਾ। ਇਹਨੇ ਕਿਹਾ ਕਿ ਤੁਹਾਡੇ ਅੰਦਰ ਜੇ ਐਡੀ ਸੀ ਤੇ ਬੀਜੇਪੀ ਨੂੰ ਹਰਾ ਕੇ ਦਿਖਾ ਦਿੰਦੇ, ਤੇ ਬੀਜੇਪੀ ਨੂੰ ਦੋ ਸੌ ਚਾਲੀ ਸੀਟਾਂ ਕਿਉਂ ਲਿਆਂਦੀਆਂ ਨੇ? ਇਹ ਬੜਾ ਇੱਕ ਸੋਚਾ ਸਮਝਣ ਵਾਲੀ ਸਾਨੂੰ ਇਹ ਗੱਲ ਆ। ਤੇ ਬਹੁਤ ਵੱਡੇ ਜਿਹੜੇ ਬਿਆਨ ਦਿੱਤੇ ਜਾ ਰਹੇ ਨੇ। ਇੱਕ ਕੰਗਨਾ ਰਣੌਤ ਦੇ ਥੱਪੜ ਵੱਜਿਆ ਤੇ ਹੁਣ ਤੁਹਾਨੂੰ ਸਾਰਿਆਂ ਨੂੰ ਕੰਗਨਾ ਰਣੌਤ ਦਾ ਥੱਪੜ ਜਿਹੜਾ ਦਿਸ ਗਿਆ। ਜਿਹੜਾ ਕੰਗਨਾ ਰਣੌਤ ਭੌਂਕਦੀ ਹੁੰਦੀ ਸੀ, ਜਿਹੜਾ ਜਲੀ- ਸਿੱਖ ਕੌਮ ਨੂੰ ਜਲੀਲ ਕਰਦੀ ਹੁੰਦੀ ਸੀ, ਜਿਹੜੀ ਸਾਡੀਆਂ ਧੀਆਂ ਮਾਵਾਂ ਭੈਣਾਂ ਦੇ ਖਿਲਾਫ ਬੋਲਦੀ ਹੁੰਦੀ ਸੀ, ਜਿਹੜੀ ਸਾਨੂੰ ਅੱਤਵਾਦੀ ਵੱਖਵਾਦੀ ਕਹਿੰਦੀ ਹੁੰਦੀ ਸੀ, ਅੱਜ ਉਹਦੀ ਭੈਣ ਨੇ ਵੀ ਕਹਿ ਦਿੱਤਾ ਕਿ ਐਮਪੀ ਨੂੰ ਜਿਤਾ ਕੇ ਤੁਸੀਂ ਤੇ ਸਰਬਜੀਤ ਸਿੰਘ ਇੰਦਰਾ ਗਾਂਧੀ ਨੂੰ ਕਾਤਲ ਦੱਸਦੀ ਆ ਉਹ, ਜਿਹਨੇ ਸਾਡੇ ਹਜ਼ਾਰਾਂ ਨੌਜਵਾਨ ਤੋਂ ਤੁਹਾਨੂੰ ਦੱਸਿਆ ਕਿ ਪਹਿਲਾਂ ਬੱਚੇ ਮਾਰੇ ਹੋਣ ਤੇ ਤੁਹਾਡਾ ਜੇ ਇੱਕ ਮਰ ਗਿਆ ਉਹ ਕਾਤਲ ਹੋ ਗਿਆ, ਜੇ ਸਿੱਖਾਂ ਦਾ ਚਾਰ ਲੱਖ ਬੰਦਾ ਮਰ ਗਿਆ ਉਹਨਾਂ ਦਾ ਕੋਈ ਲੇਖਾ ਜੋਖਾ ਨਹੀਂ, ਉਹਨਾਂ ਦੀ ਕੋਈ ਪਰਵਾਹ ਨਹੀਂ। ਤੁਹਾਨੂੰ ਇੱਕ ਥੱਪੜ ਨਾਲ ਤੁਹਾਡੀ ਦਿੱਲੀ ਕੰਬ ਗਈ, ਤੁਹਾਡਾ ਹਿੰਦੁਸਤਾਨ ਕੰਬ ਗਿਆ, ਤੁਹਾਨੂੰ ਦੁੱਖ ਲੱਗਿਆ ਕਿ ਸਾਡੇ ਐਮਪੀ ਦੇ ਥੱਪੜ ਵੱਜਿਆ। ਪਰ ਜਦੋਂ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਸੀ, ਜਦੋਂ ਪੰ- ਪੰਜਾਬ ਦੇ ਉੱਤੇ ਸਾਡਾ ਸਭ ਤੋਂ ਪਵਿੱਤਰ ਸਥਾਨ ਸਾਡਾ ਦਰਬਾਰ ਸਾਹਿਬ ਢਹਿ ਢੇਰੀ ਕਰ ਦਿੱਤਾ, ਲੱਖਾਂ ਉੱਥੇ ਜਿਹੜੇ ਨੇ ਸ਼ਰਧਾਲੂ ਮ- ਮਾਰ ਦਿੱਤੇ, ਉਦੋਂ ਤੁਹਾਨੂੰ ਕੋਈ ਦੁੱਖ ਨਹੀਂ ਲੱਗਿਆ, ਉਦੋਂ ਤੁਹਾਡਾ ਕੋਈ ਬਿਆਨ ਨਹੀਂ ਆਇਆ। ਜੋ ਸਿੱਖਾਂ ਉੱਤੇ ਅੱਤਿਆਚਾਰ ਹੁੰਦਾਗਾ ਉਦੋਂ ਤੁਹਾਡਾ ਕੋਈ ਨਹੀਂ ਬਿਆਨ ਆਉਂਦਾ। ਜਦੋਂ ਸਿੱਖ ਤੁਹਾਡੇ ਲਈ ਲੰਗਰ ਲਾਉਂਦੇ ਨੇ, ਤੁਹਾਨੂੰ ਖਵਾਉਂਦੇ ਨੇ, ਹੜ੍ਹ ਪੀੜਤਾਂ 'ਚ ਜਾਂਦੇ ਨੇ, ਉਦੋਂ ਸਿੱਖ ਠੀਕ ਨੇ। ਜਦੋਂ ਆਪਣੇ ਹੱਕਾਂ ਦੇ ਲਈ ਗੱਲ ਕਰਨ ਜਾਂ ਆਪਣੀ ਸਿੱਖ ਕੌਮ ਤੇ ਹੋਏ ਜ਼ੁਲਮਾਂ ਦੀ ਖਾਤਰ ਆਪਣਾ ਬਦਲਾ ਲੈਣ, ਤਾਂ ਉਦੋਂ ਸਿੱਖ ਮਾੜੇ ਨੇ, ਉਦੋਂ ਸਿੱਖ ਅੱਤਵਾਦੀ ਵੀ ਨੇ, ਉਦੋਂ ਸਿੱਖ ਵੱਖਵਾਦੀ ਵੀ ਨੇ। ਇਹ ਸਿੱਖਾਂ ਨੂੰ ਸਮਝਣਾ ਪਵੇਗਾ ਕਿ ਕਦੋਂ ਤੱਕ ਤੁਸੀਂ ਜਲੀਲ ਹੁੰਦੇ ਰਹੋਗੇ, ਕਦੋਂ ਤੱਕ ਤੁਸੀਂ ਇਹੋ ਜਿਹੀਆਂ ਗੱਲਾਂ ਸੁਣਦੇ ਰਹੋਗੇ।
ਅੱਜ ਪੰਜਾਬੀਆਂ ਨੂੰ ਉਸ ਭੈਣ ਨਾਲ ਖੜਨ ਦੀ ਕੁਲਵਿੰਦਰ ਕੌਰ ਦੇ ਨਾਲ ਜ਼ਰੂਰਤ ਆ। ਇਹਨੇ ਕਿਹਾ ਕਿ ਚਾਰ ਦਿਨ ਪੰਜ ਦਿਨ ਪੋਸਟ ਡਾਲੋਗੇ, ਮੁੜ ਕੇ ਉਸੇ ਕੁਲਵਿੰਦਰ ਕੌਰ ਨਾਲ ਕਿਸੇ ਨੇ ਨਹੀਂ ਖੜਨਾ। ਇਹਦੀ ਗੱਲ ਇਹ ਕੁਝ ਸੱਚ ਵੀ ਆ। ਸਾਡਾ ਹੁੰਦਾ ਆਇਆ ਗਾ ਇਹ ਕੁਛ ਸਾਰਾ। ਸਾਡੇ ਅੱਜ ਸਿੱਖ ਬਹੁਤ ਜਿਹੜੇ ਸਿੱਖ ਨੇ ਬੜੇ ਬੜੀਆਂ ਜਿਹੜੀਆਂ ਸੰਸਥਾ ਦੇ ਬੈਠੇ ਨੇ, ਅੱਜ ਮੈਂ ਬਿਆਨ ਸੁਣਿਆ, ਗੋਲ ਮੋਲ ਬਿਆਨ ਦਿੰਦੇ ਨੇ ਜੀ ਮਾੜਾ ਹੋਇਆ ਥੱਪੜ ਮਾਰਿਆ, ਥੱਪੜਾ ਨਹੀਂ ਮਾਰਨਾ ਚਾਹੀਦਾ ਸੀ, ਪਰ ਕੰਗਨਾ ਰਣੌਤ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਉਦੋਂ ਸ਼ਰਮ ਨਾਲ ਮਰ ਜਾਓ ਤੁਸੀਂ। ਬਿਆਨ ਤਾਂ ਚੱਜ ਨਾਲ ਦੇ ਦਿਓ, ਜੇ ਨਹੀਂ ਬਿਆਨ ਦੇਣਾ ਚੁੱਪ ਹੀ ਕਰ ਜਾਓ। ਜੇ ਤੁਹਾਨੂੰ ਹਿੰਦੁਸਤਾਨ ਤੋਂ, ਤੁਹਾਨੂੰ ਬੀਜੇਪੀ ਤੋਂ ਇੰਨਾ ਡਰ ਲੱਗਦਾ, ਤੁਹਾਨੂੰ ਮੋਦੀ ਸਰਕਾਰ ਤੋਂ ਇੰਨਾ ਡਰ ਲੱਗਦਾਗਾ, ਸਿਰਫ ਆਪਣੀਆਂ ਕੁਰਸੀਆਂ ਖਾਤਰ, ਇਹ ਬੜਾ ਸੋਚਣਾ ਪਵੇਗਾ। ਇਹ ਸਾਰਾ ਜਿਹੜਾ ਕੁਝ ਹੋ ਰਿਹਾ ਹੈਗਾ ਵਰਤਾਰਾ, ਜੇ ਤੁਹਾਨੂੰ ਸਿੱਖ ਇੰਨੇ ਮਾੜੇ ਲੱਗਦੇ ਨੇ, ਸਾਡੀ ਸਿੱਖ ਕੌਮ ਆ, ਸਾਡੇ ਫੌਜੀ ਨੇ ਸਿੱਖਾਂ ਨੂੰ ਜਿਹੜਾ ਫੌਜੀ ਨੇ ਸਿੱਖ ਰੈਜੀਮੈਂਟ ਉਹਨਾਂ ਨੂੰ ਦੂਜੇ ਨੰਬਰ ਤੇ ਕਰ ਦਿਓ ਤੁਸੀਂ। ਆਹ ਜਿਹੜੇ ਟੋਪੀਆਂ ਵਾਲੇ ਨੇ ਤੁਹਾਡੇ ਹਿੰਦੂ ਨੇ, ਉਹਨਾਂ ਨੂੰ ਪਹਿਲੇ ਨੰਬਰ ਤੇ ਕਰਕੇ ਦੇਖ ਲਓ, ਫਿਰ ਦੇਖਦੇ ਆ ਨਜ਼ਾਰਾ ਵੀ ਕਿੱਥੋਂ ਕਿੱਥੇ ਤੱਕ ਵੱਜਦਾ ਹੈਗਾ। ਗੱਲਾਂ ਬਹੁਤ ਨੇ ਕਰਨ ਵਾਲੀਆਂ, ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ, ਫਿਰ ਤੁਹਾਨੂੰ ਦੇਖਣ ਦੇ ਵਿੱਚ ਮੁਸ਼ਕਲ ਆਉਂਦੀ ਆ। ਪਰ ਮੈਂ ਕਹਿਣਾ ਕਿ ਵੀਡੀਓ ਤੁਸੀਂ ਇੱਕ ਇੱਕ ਗੱਲ ਸੁਣੋਗੇ, ਹੋ ਸਕਦਾ ਤੁਹਾਡੇ ਦਿਮਾਗ ਦੇ ਵਿੱਚ ਕੁਝ ਨਾ ਕੁਝ ਜਿਹੜਾ ਘਰ ਕਰ ਜਾਵੇ। ਜਿਹੜੀਆਂ ਇਹ ਪ੍ਰਗਟ ਠਾਕਰ ਜਿਹੜੀ ਸਾਧਵੀ ਨੇ ਗੱਲਾਂ ਕੀਤੀਆਂ, ਇਹ ਬੜੀਆਂ ਸੋਚ ਸਮਝ ਕੇ ਕੀਤੀਆਂ ਨੇ। ਇਹ ਇੱਕ ਹਿੰਦੂਆਂ ਦੀ ਲੜਕੀ ਦੇ ਪਿੱਛੇ ਇੱਕ ਥੱਪੜ ਵੱਜ ਗਿਆ ਤਾਂ ਸਾਰਾ ਹਿੰਦੁਸਤਾਨ ਜਿਹੜਾ ਹੈਗਾ ਖੜਾ ਹੋ ਗਿਆ, ਦਿੱਲੀ ਖੜੀ ਹੋ ਗਈ ਉਹਦੇ ਮਗਰ। ਤੁਹਾਡੇ ਗਲਾਂ ਦੇ ਵਿੱਚ ਟਾਇਰ ਪਾਏ ਜਾਣ ਤੇ ਕੋਈ ਤੁਹਾਡੇ ਮਗਰ ਖੜਦਾ ਨਹੀਂ। ਕਿਉਂ ਕਹਿੰਦੇ ਹੁੰਦੇ ਆ ਕਿ ਜਿਹੜੀਆਂ ਪਾਰਟੀਆਂ ਨੇ ਦਿੱਲੀ ਤੋਂ ਚੱਲਦੀਆਂ ਨੇ, ਉਹ ਤੁਹਾਨੂੰ ਪੰਜਾਬ ਨੂੰ ਬਰਬਾਦ ਕਰ ਦੇਣਗੀਆਂ, ਤੁਹਾਡਾ ਪੰਜਾਬ ਨੂੰ ਖਾ ਜਾਣਗੀਆਂ। ਪਹਿਲਾਂ ਵੀ ਲੁੱਟ ਕੇ ਖਾ ਗਈਆਂ। ਅੰਗਰੇਜ਼ਾਂ ਦੇ ਵਿੱਚ ਤੇ ਦਿੱਲੀ ਦੇ ਦਲਾਲਾਂ ਦੇ ਵਿੱਚ ਕੋਈ ਫਰਕ ਨਹੀਂ, ਇੱਕੋ ਜਿਹੀ ਸੀ। ਇੱਥੇ ਤੁਸੀਂ ਭਗਤ ਸਿੰਘ ਵਰਗੇ ਫਾਂਸੀ ਤੇ ਚੜ੍ਹ ਗਏ, ਰੱਸਾ ਚੁੰਮ ਕੇ ਫਾਂਸੀ ਦਾ, ਕਿਹਦੇ ਖਾਤਰ? ਬਗਾਵਤ ਵੀ ਜ਼ੁਲਮਾਂ ਨੂੰ ਇੱਥੇ ਬਾਹਰ ਕੱਢਣਾ, ਜਿਹੜੇ ਜ਼ੁਲਮ ਕਰਦੇ ਸੀ ਸਿੱਖ ਕੌਮ ਦੇ ਉੱਤਰ। ਉਹ ਗੱਲ ਕਹਿੰਦੇ ਆ ਜੀ ਚਿੱਟੇ ਅੰਗਰੇਜ਼ ਚਲੇ ਗਏ ਤੇ ਕਾਲੇ ਇੱਥੇ ਆ ਗਏ। ਇੱਥੇ ਮੈਂ ਹੋਰ ਵੀ ਕਈਆਂ ਦਾ ਬਿਆਨ ਸੁਣਿਆ, ਬੜੀਆਂ ਗੱਲਾਂ ਬਾਤਾਂ ਨੇ ਕਰਨ ਨੂੰ, ਪਰ ਜਿਹੜਾ ਸਿੱਖ ਕੌਮ ਦਾ ਸਿੱਖ ਕੌਮ ਬਾਰੇ ਜਾਣਦਾ ਗਾ, ਜਿਹਨੇ ਸਿੱਖ ਕੌਮ ਦਾ ਇਤਿਹਾਸ ਪੜ੍ਹਿਆ ਗਾ, ਪਰ ਜਿਹੜਾ ਜੰਮਿਆ ਸਿੱਖ ਕੌਮ ਦੇ ਵਿੱਚ ਆ, ਉਹਨੂੰ ਲੱਖ ਦੀ ਲਾਹਨਤ ਆ ਜਿਹੜਾ ਸਿੱਖ ਕੌਮ ਦੇ ਜਿਹੜੇ ਗੱਦਾਰਾਂ ਨੂੰ, ਕਾਂਗਰਸ ਨੂੰ ਵੋਟਾਂ ਪਾਉਂਦੇ ਨੇ। ਤੇ ਇਹ ਐਵੇਂ ਨਹੀਂ ਕਿਹਾ ਕਿ ਤੁਸੀਂ ਤੁਹਾਡੇ ਗਲਾਂ ਵਿੱਚ ਟਾਇਰ ਪਾਏ, ਤੁਸੀਂ ਉਹਨਾਂ ਨੂੰ ਜਿਤਾਇਆ। ਕਹਿੰਦੀ ਗੱਲ ਇਹਦੀ ਠੀਕ ਆ।
ਪਰ ਇੱਕ ਜੇ ਥੱਪੜ ਵੱਜਿਆ ਤਾਂ ਤੁਹਾਨੂੰ ਸਾਰਿਆਂ ਨੂੰ ਦੁੱਖ ਲੱਗਿਆ। ਜਦੋਂ ਕਿਸਾਨਾਂ ਨੂੰ ਅੱਤਵਾਦੀ ਟਕੇ ਟਕੇ ਨੂੰ ਕਹਿਣਾ ਹੈਗਾ, ਉਦੋਂ ਕਿਸੇ ਨੂੰ ਦੁੱਖ ਨਹੀਂ ਲੱਗਿਆ, ਉਦੋਂ ਕੋਈ ਨਹੀਂ ਸੁਣਿਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਵਧੀਆ ਲੱਗੀ ਕਮੈਂਟ ਕਰ ਦਿਓ। ਤੇ ਬੜਾ ਜਿਹੜਾ ਇਹ ਇੱਕ ਵਿਵਾਦ ਛਿੜਿਆਗਾ, ਇੱਕ ਲੱਪੜ ਦੇ ਨਾਲ ਦਿੱਲੀ ਹਿੱਲ ਗਈ। ਤੁਸੀਂ ਇਹ ਦੇਖੋ, ਇੱਥੇ ਸਿੱਖਾਂ ਨੂੰ ਮਾਰਿਆ ਜਾਵੇ, ਇੱਥੇ ਸਿੱਖਾਂ ਨੂੰ ਕਤਲ ਕੀਤਾ ਜਾਵੇ ਤਾਂ ਕੋਈ ਇੱਥੇ ਮਸਲਾ ਨਹੀਂ ਹੋਣਾ। ਇੱਥੋਂ ਦੀ ਗੱਲ ਦਸ ਕਿਲੋਮੀਟਰ ਤੱਕ ਨਹੀਂ ਜਾਣੀ। ਸਿੱਖਾਂ ਨੂੰ ਮਾਰ ਹੀ ਰਹੇ ਆ ਕੋਹ ਕੋਹ ਕੇ, ਹੁਣ ਕਿਹੜਾ ਤੁਸੀਂ ਹਟ ਗਏ? ਇੱਥੋਂ ਦਸ ਕਿਲੋਮੀਟਰ ਅੱਗੇ ਗੱਲ ਨਹੀਂ ਜਾਣੀ, ਸਿੱਖਾਂ ਨੂੰ ਤੁਸੀਂ ਮਾਰ ਦੋਗੇ। ਜੇਕਰ ਹਿੰਦੁਸਤਾਨੀਆਂ ਦੀ ਜਿਹੜੀ ਲਾਡਲੀ ਰੱਖੀ ਹੋਈ ਉਹਨੂੰ ਐਮਪੀ ਬਣਾ ਦਿੱਤਾ, ਉਹਦੇ ਇੱਕ ਥੱਪੜ ਵੱਜਣ ਨਾਲ ਦਿੱਲੀ ਹਿੱਲ ਗਈ, ਉਹਦੇ ਨਾਲ ਸਾਰਾ ਹਿੰਦੁਸਤਾਨ ਹਿੱਲ ਗਿਆ। ਇਹ ਬੜੇ ਮਾਇਨੇ ਰੱਖਦਾ ਆਪਣੇ ਆਪ ਦੇ ਵਿੱਚ। ਗੱਲਾਂ ਕਹਿਣ ਨੂੰ ਬੜੀਆਂ ਸੌਖੀਆਂ ਹੁੰਦੀਆਂ ਨੇ, ਗੱਲਾਂ ਕਰਨ ਨੂੰ ਬੜੀਆਂ ਸੌਖੀਆਂ ਹੁੰਦੀਆਂ ਨੇ, ਪਰ ਸਾਡੀ ਸਿੱਖ ਕੌਮ ਅੱਜ ਮੈਂ ਕਹਿਣਾ ਚਾਹਣਾ ਬੜੀ ਦੁਖੀ ਮਨ ਨਾਲ ਬੇਗੈਰਤ ਹੋ ਚੁੱਕੀ ਆ। ਤੇ ਪਰ ਇੱਥੇ ਸਿੱਖ ਕੌਮ ਦੇ ਵਿੱਚ ਘਾਟਾ ਵੀ ਕੋਈ ਨਹੀਂ ਅਣਖ ਵਾਲਿਆਂ ਦਾ, ਤੇ ਖੜੀ ਵੀ ਸਿੱਖ ਕੌਮ ਉਹਨਾਂ ਕਰਕੇ ਆ, ਉਹਨਾਂ ਸ਼ਹੀਦਾਂ ਖਾਤਰ ਤੇ ਉਹਨਾਂ ਜਿਨ੍ਹਾਂ ਦੇ ਅੰਦਰ ਜਿਹੜੀ ਅਣਖ ਅਜੇ ਵੀ ਜਿਹੜੀ ਬਚੀ ਹੋਈ ਆ, ਉਹਨਾਂ ਕਰਕੇ ਕੌਮ ਖੜੀ ਆ। ਨਹੀਂ ਤਾਂ ਅੱਜ ਨੂੰ ਇਹ ਦਬਾ ਲੈਂਦੇ ਸਿੱਖ ਕੌਮ ਨੂੰ, ਅੱਜ ਨੂੰ ਤੇ ਖਤਮ ਕਰ ਦਿੰਦੇ। ਧੰਨਵਾਦ। ਵੀਡੀਓ ਨੂੰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਡਿਲੀਟ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।